ਸਤਿ ਸ਼੍ਰੀ ਅਕਾਲ, twenty four seven Punjab ਦੇਖ ਰਹੇ ਹੋ ਤੁਸੀਂ ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸ ਦਈਏ ਕਿ ਭਾਖੜਾ ਨਹਿਰ ਸਰਹਿੰਦ ਫਲੋਟਿੰਗ ਰੈਸਟੋਰੈਂਟ ਨੇੜੇ ਇੱਕ ਕਾਰ ਨਹਿਰ ਵਿੱਚ ਡਿੱਗਣ ਦਾ ਮਾਮਲਾ ਸਾਹਮਣੇ ਆਇਆ। ਜੀ ਹਾਂ, ਇੱਕ ਕਾਰ ਜਿਹੜੀ ਹੈ ਉਹ ਨਹਿਰ ਵਿੱਚ ਡਿੱਗ ਚੁੱਕੀ ਹੈ ਤੇ ਗੋਤਾਖੋਰਾਂ ਵੱਲੋਂ ਡਰਾਈਵਰ ਅਤੇ ਗੱਡੀ ਦੀ ਭਾਲ ਵੀ ਕੀਤੀ ਜਾ ਰਹੀ ਹੈ। ਉੱਥੇ ਇਹ ਦੱਸਿਆ ਜਾ ਰਿਹਾ ਹੈ ਕਿ ਇੱਕ ਗੱਡੀ ਬੀਤੀ ਰਾਤ ਨਹਿਰ ਵਿੱਚ ਡਿੱਗਦੀ ਹੈ ਤੇ ਗੋਤਾਖੋਰਾਂ ਵੱਲੋਂ ਫਲੋਟਿੰਗ ਰੈਸਟੋਰੈਂਟ ਤੋਂ ਦੋ ਕਿਲੋਮੀਟਰ ਤੱਕ ਭਾਲ ਕਰਦੇ ਹੋਏ ਗੱਡੀ ਨਹਿਰ ਵਿੱਚੋਂ ਬਰਾਮਦ ਉਹਨਾਂ ਨੇ ਕਰ ਲਿੱਤੀ ਹੈ, ਜਦਕਿ ਗੱਡੀ ਦੇ ਡਰਾਈਵਰ ਦੀ ਭਾਲ ਅਜੇ ਵੀ ਗੋਤਾਖੋਰਾਂ ਵੱਲੋਂ ਜਾਰੀ ਹੈ ਤੇ ਗੱਡੀ ਦਾ ਜਿਹੜਾ ਡਰਾਈਵਰ ਸੀ, ਜਿਹੜਾ ਮਾਲਕ ਸੀ, ਉਸ ਦੀ ਤਲਾਸ਼ੀ ਹਜੇ ਵੀ ਜਾਰੀ ਹੈ, ਉਹ ਹਲੇ ਤੱਕ ਨਹੀਂ ਮਿਲ ਪਾਇਆ। ਗੋਤਾਖੋਰਾਂ ਨੇ ਵੀ ਵੱਖ-ਵੱਖ ਥਾਵਾਂ ਉੱਤੇ ਜਾ ਕੇ ਚਾਲਕ ਨੂੰ ਲੱਭਿਆ, ਡਰਾਈਵਰ ਨੂੰ ਲੱਭਿਆ, ਲੇਕਿਨ ਉਹਦੀ ਭਾਲ ਹਲੇ ਵੀ ਜਾਰੀ ਹੈ, ਉਹ ਹਲੇ ਤੱਕ ਨਹੀਂ ਲੱਭਿਆ। ਦੱਸ ਦਈਏ ਕਿ ਕਾਰ ਚਾਲਕ ਮੰਡੀ ਗੋਬਿੰਦਗੜ੍ਹ ਦਾ ਰਹਿਣ ਵਾਲਾ ਸੀ, ਉੱਥੇ ਦਾ ਦੱਸਿਆ ਜਾ ਰਿਹਾ ਤੇ ਨਹਿਰ ਵਿੱਚੋਂ ਗੱਡੀ ਕੱਢਣ ਵਾਲੇ ਗੋਤਾਖੋਰਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਬੜੀ ਮਿਹਨਤ ਨਾਲ ਇੱਕ ਕਾਰ ਨਹਿਰ ਵਿੱਚੋਂ ਕੱਢੀ ਗਈ ਹੈ, ਜਦਕਿ ਕਾਰ ਦਾ ਚਾਲਕ ਉਸ ਦੀ ਤਲਾਸ਼ੀ ਵੱਖ-ਵੱਖ ਥਾਵਾਂ ਤੇ ਗੋਤਾਖੋਰਾਂ ਵੱਲੋਂ ਹੱਲੇ ਵੀ ਕੀਤੀ ਜਾ ਰਹੀ ਹੈ। ਦੱਸ ਦਈਏ ਇਸ ਦੇ ਨਾਲ ਹੀ ਫਤਿਹਗੜ੍ਹ ਸਾਹਿਬ ਦੇ ਡੀਐਸਪੀ ਗੁਰਨਾਥ ਸਿੰਘ ਨੇ ਦੱਸਿਆ ਕਿ ਇਹ ਘਟਨਾ ਰਾਤ ਵਾਪਰੀ ਹੈ, ਕਿਸ ਤਰ੍ਹਾਂ ਇਹ ਗੱਡੀ ਨਹਿਰ ਵਿੱਚ ਡਿੱਗੀ ਇਸ ਬਾਰੇ ਵੈਰੀਫਾਈ ਕੀਤਾ ਜਾ ਰਿਹਾ ਹੈ, ਲੇਕਿਨ ਇਸ ਦੀ ਜਾਣਕਾਰੀ ਹੱਲੇ ਨਹੀਂ ਸਾਹਮਣੇ ਆਈ ਕਿ ਗੱਡੀ ਨਹਿਰ ਵਿੱਚ ਕਿਵੇਂ ਡਿੱਗੀ ਹੈ। ਤੇ ਗੋਤਾਖੋਰਾਂ ਦੀਆਂ ਵੱਖ-ਵੱਖ ਥਾਵਾਂ ਉੱਤੇ ਟੀਮਾਂ ਪਹੁੰਚ ਚੁੱਕੀਆਂ ਹਨ, ਜਿੱਥੇ ਉਹ ਕਾਰ ਚਾਲਕ ਦੀ ਭਾਲ ਕਰ ਰਹੇ ਨੇ। ਜਿਵੇਂ ਹੀ ਕਾਰ ਚਾਲਕ ਦੀ ਭਾਲ ਹੁੰਦੀ ਹੈ ਤੇ ਅੱਗੇ ਦਾ ਮਾਮਲਾ ਸਾਹਮਣੇ ਆਏਗਾ।
इस तरीके से आपको पता है, यहाँ थोड़े दिन पहले भी एक है ना बस गाड़ी थी, हमने गोताखोरों ने सबने मिल गया। उसी जगह आज फिर है ना एक कार आई हुई है। ये कार भी वहीं से गिरी जहाँ से बस गिरी थी, पीछे रेस्टोरेंट फ्लोटिंग जो गोविंदगढ़ के पास पुल पड़ता है, तो वहाँ से तकरीबन यहाँ का सफ़र ना दो किलोमीटर दूर का है। इतनी तेज़ पानी है यहाँ का कि दो किलोमीटर दूर तक है ना ये बस भी आ गई थी और ये कार भी दो किलोमीटर दूर आ गई। तो हमारे प्रधान शंकर भारद्वाज जी ने उस टाइम भी अल्लाह का शुक्र है काफ़ी साथ दिया था गोताखोरों को, और आज भी सब गोताखोर को सूचित करके हमारे को लेकर आए हैं। प्रधान जी बताना चाहेंगे किस तरह प्रधान जी आपको पता लगा कि गाड़ी गिरी अंदर नहर में?
ਇਹ ਰਾਤ ਤਕਰੀਬਨ ਗਿਆਰਾਂ ਸਵਾ ਗਿਆਰਾਂ ਦੀ ਗੱਲ ਹੈ। ਰਾਤ ਇਨਫੋਰਮੇਸ਼ਨ ਆਈ ਸੀ ਪਰ ਕਲੀਅਰ ਨਹੀਂ ਸੀਗਾ ਕਿਸੇ ਕਾਰਨਾਂ ਕਰਕੇ। ਪਰ ਸਵੇਰੇ ਪਰਿਵਾਰ ਜਿਹੜਾ ਸੀਗਾ ਉਹ ਜਿਹੜੇ ਗੋਬਿੰਦਗੜ੍ਹ ਦਾ ਅ, ਰਹਿਣ ਵਾਲੇ ਨੇ ਤੇ ਉਹ ਲੱਭ ਰਹੇ ਸੀਗੇ, ਤੇ ਜਿਹੜੀ ਗੋਤਾਖੋਰ ਟੀਮ ਜਦੋਂ ਫਲੋਟਿੰਗ ਉੱਥੇ ਰੈਸਟੋਰੈਂਟ ਤੇ ਪਹੁੰਚੀ ਤੇ ਉੱਥੇ ਕੁਝ ਨਿਸ਼ਾਨ ਟਾਇਰ ਦੇ ਬਣੇ ਹੋਏ ਸੀਗੇ ਤੇ ਪਰਿਵਾਰ ਨਾਲ ਸੀਗਾ, ਪਰ ਉੱਥੇ ਚੈੱਕ ਕਰਿਆ ਗਿਆ, ਉੱਥੇ ਕੋਈ ਸਫਲਤਾ ਮਤਲਬ ਗੱਡੀ ਦੀ ਨਹੀਂ ਮਿਲੀ। ਪਰ ਇੱਥੇ ਸੋਢਾ ਹੈੱਡ, ਕਿਉਂਕਿ ਇਹ ਬੜੀ ਖਤਰਨਾਕ ਚੀਜ਼ ਹੈ, ਕਿਉਂਕਿ ਦੋ ਨਹਿਰਾਂ ਪਾੜਦੀਆਂ ਨੇ ਤੇ ਇਸ ਕਰਕੇ ਪਾਣੀ ਦਾ ਬਹਾਅ ਇੰਨਾ ਤੇਜ਼ ਹੈ ਵੀ ਚੰਗਾ ਚੰਗਾ ਗੋਤਾਖੋਰ ਵੀ ਇੱਥੇ ਮਾਤ ਖਾ ਜੂਗਾ। ਪਰ ਫਿਰ ਵੀ ਲੱਗੇ ਹੋਏ ਦੇਖਦੇ ਵੀ ਡੈੱਡ ਬੋਡੀ ਜਿਹੜੀ ਹੈ ਉਹ ਵਿੱਚ ਹੋ ਸਕਦੀ ਹੈ ਕਿ ਨਹੀਂ, ਕਿਉਂਕਿ ਫਾਸਲਾ ਲਗਭਗ ਢਾਈ ਤੋਂ ਤਿੰਨ ਕਿਲੋਮੀਟਰ ਦਾ ਇਹਨੇ ਕਰ ਲਿਆ ਹੈਗਾ। ਕਾਰ ਬੜੀ ਤੇਜ਼ੀ ਨਾਲ ਇੱਥੇ ਪਹੁੰਚੀ ਹੈ। ਬਾਕੀ ਗੋਤਾਖੋਰ
ਕਿੰਨ- ਕਿੰਨੇ ਗੋਤਾਖੋਰ ਤੁਸੀਂ ਲਗਾਏ ਆ ਹੁਣ ਇੱਥੇ?
ਲਗਭਗ ਇੱਥੇ ਦਸ ਤੋਂ ਬਾਰਾਂ ਗੋਤ ਗੋਤਾਖੋਰ ਨੇ ਜਿਹੜੇ ਸਿਲੰਡਰ ਆਕਸੀਜਨ ਵਾਲੇ ਨੇ, ਤੇ ਹੋਰ ਜਿਹੜੇ ਦੂਜੇ ਗੋਤਾਖੋਰ ਨੇ ਉਹ ਤਾਂ ਲਾਏ ਗਏ ਨੇ ਵੀ ਇੱਕ ਪਰਸੈਂਟ ਵੀ ਡੈੱਡ ਬੋਡੀ ਕਾਰ ਚੋਂ ਕਈ ਵਾਰੀ ਨਿਕਲ ਜਾਂਦੀ ਹੈ, ਕਿਉਂਕਿ ਕੁਝ ਬੰਦਿਆਂ ਨੇ ਇਹ ਦੱਸਿਆ ਸੀਗਾ ਵੀ ਰਾਤ ਇੱਕ ਵਿਅਕਤੀ, ਉਹਨਾਂ ਦੇ ਦੱਸਣ ਦਾ ਵੀ ਆ ਵੀ ਫਲੋਟਿੰਗ ਜਿਹੜਾ ਹੋਟਲ ਹੈ ਉਹਦੀ ਤਾਰਾਂ ਨੂੰ ਕੋਈ ਬੰਦਾ ਫੜ ਰਿਹਾ ਸੀਗਾ, ਪਰ ਜਦੋਂ ਕੁਝ ਵਿਅਕਤੀ ਰੁਕੇ ਪਰ ਉਹਦੇ ਵਿੱਚ ਕੁਝ ਇੱਦਾਂ ਦੀ ਗੱਲ ਨਹੀਂ ਲੱਗੀ ਤੇ ਹੋ ਸਕਦਾ ਬੰਦਾ ਵੀ ਗੱਡੀ ਚੋਂ ਨਿਕਲ ਸਕਦਾ।
ਕਿੰਨੇ ਕਿਲੋਮੀਟਰ ਏਰੀਆ ਛਾਣ ਰਹੇ ਆਪਾਂ ਜੀ ਹੁਣ?
ਲਗਭਗ ਇੱਥੇ ਦੋ ਤਿੰਨ ਕਿਲੋਮੀਟਰ ਦਾ ਏਰੀਆ ਜਿਹੜਾ ਸਰਚ ਕਰ ਲਿਆ, ਪਰ ਉਸ ਤੋਂ ਬਾਅਦ ਸੋਂਡਾ ਹੈੱਡ ਤੇ ਹੀ ਆਪਾਂ ਨੂੰ ਗੱਡੀ ਮਿਲੀ।
ਕੌਣ ਹੈਗਾ, ਕੀ ਕਿੱਥੇ ਦਾ ਹੈਗਾ?
ਇਹ ਬੰਦਾ ਗੋਬਿੰਦਗੜ੍ਹ ਦੇ ਰਹਿਣ ਵਾਲੇ ਨੇ ਜੀ, ਤੇ ਇਹ ਹੁਣ ਆਪਾਂ ਕਲੀਅਰ ਨਹੀਂ ਦੱਸ ਸਕਦੇ ਵੀ ਇਹ ਅਚਾਨਕ ਗਿਰੀ ਹੈ ਗੱਡੀ ਜਾਂ ਕਾਰ ਗਿਰੀ ਗਈ ਹੈ, ਕਿਉਂਕਿ ਪਰਿਵਾਰ ਇਹਨਾਂ ਦਾ ਜਿਹੜਾ ਇੱਥੇ ਨੇੜੇ ਹੀ ਹੈਗਾ ਤੇ ਛੋਟੇ ਛੋਟੇ ਇਹਨਾਂ ਦੇ ਦੋ ਤਿੰਨ ਬੱਚੇ ਨੇ, ਤੇ ਕੁਛ ਪਰੇਸ਼ਾਨੀਆਂ ਕਰਕੇ ਸ਼ਾਇਦ ਉਹਦੇ ਕਰਕੇ ਟੈਨਸ਼ਨ ਹੈ ਜਾਂ ਅਚਾਨਕ ਕਾਰ ਦਾ ਹਾਦਸਾ ਹੋ।
ਪਤਾ ਲੱਗਿਆ ਵੀ ਕੀ ਹੈ ਵਪਾਰੀ, ਕੀ ਹੈ ਲੋਹਾ ਵਪਾਰੀ, ਕੀ ਹੈਗਾ ਜੀ?
ਇਹ ਕੋਈ ਪ੍ਰਾਈਵੇਟ ਆਪਣਾ ਕੰਮ ਕਰਦੇ ਨੇ ਤੇ ਉਹਦੇ ਵਿੱਚ ਸ਼ਾਇਦ ਬਾਕੀ ਕਲੀਅਰ ਨਹੀਂ, ਪਰਿਵਾਰ ਤੁਹਾਨੂੰ ਜ਼ਿਆਦਾ ਦੱਸ।
ਦਸ ਕੁ ਵਜੇ ਇਨਫੋਰਮੇਸ਼ਨ ਆਈ ਸੀ ਕਿ ਉਰੇ ਸੌਂਡਾ ਹੈੱਡ ਹੈ ਕਨਾਲ ਤੇ ਨਾ, ਉੱਥੇ ਹੈੱਡ ਤੇ ਕੋਈ ਗੱਡੀ ਥੱਲੇ ਫਸੀ ਹੋਈ ਹੈ, ਹੁੰਡਾਈ ਵੈਨਿਊ ਕਰਕੇ ਗੱਡੀ ਸੀਗੀ। ਤਾਂ ਅਸੀਂ ਫਿਰ ਉੱਥੇ ਗੋਤਾਖੋਰ ਬੁਲਾ ਲਏ ਸੀਗੇ ਤੇ ਗੋਤਾਖੋਰ ਬੁਲਾ ਕੇ ਉੱਥੋਂ ਗੱਡੀ ਕੱਢੀ ਹੈ, ਹੁੰਡਾਈ ਵੈਨਿਊ ਹੈ white colour the. In the mean time ਜਿਨ੍ਹਾਂ ਦੀ ਉਹ ਗੱਡੀ ਸੀਗੀ, ਉਹਨਾਂ ਦੇ ਵੀ ਪਰਿਵਾਰ ਵਾਲੇ ਉੱਥੇ ਆ ਗਏ ਸੀਗੇ। ਇਹ ਗੱਡੀ ਸੀਗੀ ਸੰਤੋਸ਼ ਕੁਮਾਰ ਨੇ ਮੰਡੀ ਗੋਬਿੰਦਗੜ੍ਹ ਦੇ, ਪੈਂਤੀ ਕੁ ਸਾਲ ਦੇ। ਉਹ ਰਾਤ ਨੂੰ ਕੱਲ੍ਹ ਆਪਣੇ ਘਰੋਂ ਗਏ ਸੀਗੇ ਗੱਡੀ ਲੈ ਕੇ, ਤੇ ਉਹ ਗੱਡੀ ਹੁਣ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਉਹ ਨਹਿਰ 'ਚ ਕਿਵੇਂ ਗੱਡੀ ਡਿੱਗ ਗਈ। ਗੱਡੀ 'ਚ ਵੈਸੇ ਸਾਨੂੰ ਮਿਲਿਆ ਕੁਛ ਨਹੀਂ ਹੈਗਾ, ਮਤਲਬ ਉਹ ਸੰਤੋਸ਼ ਕੁਮਾਰ ਵੀ ਨਹੀਂ ਸੀਗੇ ਗੱਡੀ 'ਚ, ਤੇ ਗੱਡੀ ਵੈਸੇ ਗੇਅਰ 'ਚ ਹੈ, ਤੇ ਮਤਲਬ ਚਲਾ ਕੇ ਐਂ ਲੱਗਦਾ ਜਿਵੇਂ ਚਲਾ ਕੇ ਅੰਦਰ ਨਹਿਰ 'ਚ ਲੈ ਗਏ ਹੋਵੇ।
ਸਰ, ਪਤਾ ਲੱਗਿਆ ਵੀ ਕਿੰਨੇ ਕੁ ਬੰਦੇ ਹੋ ਸਕਦੇ ਆ ਗੱਡੀ ਦੇ ਵਿੱਚ ਜੀ?
ਦੇਖੋ, ਜੋ ਪਰਿਵਾਰ ਵਾਲਿਆਂ ਨੇ ਦੱਸਿਆ ਉਹ ਇਕੱਲੇ, ਉਹਨਾਂ ਦੇ ਜਿਹੜੇ ਸੰਤੋਸ਼ ਕੁਮਾਰ ਸੀਗੇ ਉਹ ਇਕੱਲੇ ਹੀ ਸੀਗੇ ਉਹਨਾਂ ਨੇ।
ਠੀਕ ਹੈ ਜੀ, ਜੋ ਗੱਡੀ ਚਲਾ ਰਹੇ ਸੀ ਜੀ।
ਹਾਂਜੀ।
ਗੱਲ ਕੀਤੀ ਜਾਵੇ, ਪਤਾ ਲੱਗਿਆ ਸੀ ਫਲੋਟਿੰਗ ਰੈਸਟੋਰੈਂਟ ਦੇ ਕੋਲੋਂ ਗਿਰੀ ਸੀ ਗੱਡੀ।
ਨਹੀਂ ਜੀ, ਹਾਲੇ ਕੋਈ ਇਹੋ ਜਿਹੀ ਗੱਲ ਨਹੀਂ। ਹਾਲੇ ਤਾਂ ਅਸੀਂ ਤਾਂ ਸਾਰੀ ਕਨਾਲ ਦੇ ਨਾਲ ਨਾਲ ਦੇਖ ਰਹੇ ਹਾਂ ਕਿ ਕਿੱਥੋਂ ਅੰਦਰ ਐਂਟਰ ਕੀਤੀ ਹੈ, ਅਸੀਂ ਉਹ ਦੇਖ ਰਹੇ ਹਾਂ। ਸਾਡੀਆਂ ਟੀਮਾਂ ਲੱਗੀਆਂ ਹੋਈਆਂ ਉੱਥੇ ਸਾਰੀਆਂ ਦੇਖਣ।
ਅਤੇ ਗੋਤਾਖੋਰਾਂ ਵੱਲੋਂ ਹਜੇ ਬਾਕੀ ਡਰਾਈਵਰ ਦੀ ਭਾਲ ਕੀਤੀ ਜਾ ਰਹੀ ਹੈ?
ਹਾਂਜੀ, ਉਹ ਗੋਤਾਖੋਰਾਂ ਨੇ ਜੀ, ਜੇ ਕੋਈ ਜੇ ਤਾਂ ਵਰਸਟ ਕੇਸ ਜੇ ਉਹ ਵਿੱਚ ਹੋਏ ਤੇ ਉਹਨਾਂ ਦੀ ਡੈਥ ਹੋ ਗਈ ਹੋਈ, ਤਾਂ ਉਹ ਜਿਹੜੇ ਗੋਤਾਖੋਰਾਂ ਦੀ ਉੱਥੇ ਟੀਮ ਸੀਗੀ, ਉਹਨਾਂ ਨੇ ਸਾਰਾ ਉਹਨਾਂ ਦੇ ਅੱਗੇ ਚੈਨਲ ਹੁੰਦਾ, ਉਹਨਾਂ ਨੇ ਸਾਰੇ ਥਾਂ ਮੈਸੇਜ ਲਾਤਾ ਜੇ ਕਿਤੇ ਕੋਈ ਬਾਡੀ ਸਰਫੇਸ ਹੁੰਦੀ ਹੈ।
ਕੀ ਕੰਮ ਸ ਕੰਮ
ਅਸੀਂ ਵੀ ਸਾਰੇ ਥਾਣਿਆਂ 'ਚ ਜਿਹੜੇ ਨਹਿਰ ਦੇ ਨਾਲ ਲੱਗਦੇ ਲੱਗਦੇ ਥਾਣੇ ਆ, ਉਹਨਾਂ 'ਚ ਮੈਸੇਜ ਲਾ ਰਹੇ ਹਾਂ ਕਿ ਕੋਈ।
ਸਰ, ਕੀ ਕੰਮ ਕਰ ਕਾਰ ਸੀ ਇਹਨਾਂ ਦਾ ਜੀ?
ਗੋਬਿੰਦਗੜ੍ਹ ਤੋਂ ਨੇ, ਉੱਥੇ ਕੋਈ ਮਤਲਬ ਕੋਈ ਬਿਜ਼ਨਸ ਵਗੈਰਾ ਕੋਈ ਛੋਟਾ ਮੋਟਾ ਕਰਦੇ ਸੀ ਸਕ੍ਰੈਪ ਦਾ, ਜੋ ਹਾਲੇ ਤੱਕ ਇਨੀਸ਼ੀਅਲ ਪਤਾ ਚੱਲਿਆ।